ਛੱਡੋ।
ਉਹ ਪਾਪਾ ਨਹੀਂ ਜਾਏ।
ਆ ਉਤਾਰ ਦੇ।
ਇਹ ਕੀੜੀਆਂ ਵਿੱਚ।
ਆਹੋ।
ਪਾਣੀ ਪਾਣੀ।
ਰਾਣੀ ਸਾਹਿਬਾ ਦੇ ਪੈਰ ਧਵਾ ਜਲਦੀ, ਮਹਾਰਾਣੀ ਜੀ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੋਟੇ ਫੈਮਿਲੀ ਵਲੌਗ 'ਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਤੁਹਾਨੂੰ ਇੱਕ ਚੀਜ਼ ਵਿਖਾਉਂਦੇ ਆ, ਤੇ ਆਹ ਵੇਖੋ।
ਲਓ ਜੀ, ਆਪਾਂ ਕਰਨ ਲੱਗੇ ਹਾਂ ਟੈਂਕੀ ਨੂੰ ਨਾ ਸਾਫ਼। ਟੈਂਕੀ ਦੀ ਜਿਹੜੀ ਆ ਥੱਲੇ ਵਾਲੀ ਜਗ੍ਹਾ ਨਾ, ਇਹਨੂੰ ਆਪਾਂ ਸਾਫ਼ ਕਰਨਾ ਹੈ, ਕਿਉਂਕਿ ਥੱਲੇ ਬਾਥਰੂਮ ਦੇ ਵਿੱਚ ਇਹਦੇ ਨਾ ਬੂੰਦਾਂ ਸਿੰਮਣੀਆਂ ਸ਼ੁਰੂ ਹੋ ਗਈਆਂ ਵਾ ਲੈਂਟਰ 'ਚ। ਤੇ ਸੁਰਖਾਬ ਹੋਣਾਂ ਨੂੰ ਮੈਂ ਕਿਹਾ ਸੀਗਾ ਕਿ ਇੱਧਰ ਵਾਲਾ ਖੋਲ੍ਹ ਦਿਓ, ਇਹਨਾਂ ਨੇ ਆਹ ਵੇਖੋ, ਆਹ ਨਟ ਇੱਧਰੋਂ ਆਹ ਖੋਲ੍ਹ ਦਿੱਤਾ ਵਾ ਤੇ ਪਾਣੀ ਵਗ ਰਿਹਾ ਤੇ ਟੈਂਕੀ 'ਚ ਇੰਨਾ ਕੁ ਪਾਣੀ ਰਹਿ ਗਿਆ। ਆਹ ਦੇਖੋ, ਤੇ ਹੁਣ ਆਪਾਂ ਇਹਨੂੰ ਉਤਾਰ ਕੇ ਟੈਂਕੀ ਨੂੰ ਲਾਹ ਕੇ ਇਹਨੂੰ ਥੱਲੇ ਤੇ ਇਹਨੂੰ ਸਾਫ਼ ਕਰ ਦਾਂਗੇ ਚੰਗੀ ਤਰ੍ਹਾਂ ਨਾਲ। ਤੇ ਵੇਖੋ ਕਿੱਡਾ ਵਧੀਆ ਫਿਰ ਰਿਜ਼ਲਟ ਆਪਾਂ ਨੂੰ ਮਿਲਦਾ। ਹਾਂ, ਖਿੱਚਦੇ ਖਿੱਚਦੇ ਟੇਢੀ ਕਰਦੇ, ਹੋ ਜੂਗੀ ਟੇਢੀ, ਕਰਦੇ ਕਰਦੇ, ਸ਼ਾਬਾਸ਼। ਓ ਕਿੰਨਾ ਪਾਣੀ ਇੱਕੋ ਵਾਰੀ।
ਨਦੀਆਂ ਵਗ ਗਈਆਂ, ਨਦੀਆਂ ਵਗਾ ਦਈਦੀਆਂ।
ਬਸ ਕੀ ਕਰਨਾ?
ਆਹ ਵੇਖੋ, ਟੈਂਕੀ ਇਹਨਾਂ ਨੇ ਚੁੱਕਤੀ ਆ ਤੇ ਹੁਣ ਟੈਂਕੀ ਵੀ ਸਾਫ਼ ਹੋ ਜੂਗੀ ਨਾਲੇ। ਇਸ ਤਰ੍ਹਾਂ ਆਪਾਂ ਰੱਖਿਆ ਸੀ ਇੱਟਾਂ, ਪਰ ਇਹਨਾਂ ਦੇ ਥੱਲੇ ਸਲਾਬ ਰਹਿੰਦੀ ਹੈ ਨਾ, ਤਾਂ ਕਰਕੇ ਉਹਦਾ ਕਰਕੇ ਵੀ ਕੰਮ ਖਰਾਬ ਹੋਇਆ ਹਨਾ। ਚਲੋ ਚੁੱਕੋ ਥੱਲੇ, ਇੱਟਾਂ ਕਰੋ ਸਾਈਡ ਤੇ। ਟੈਂਕੀ ਵੀ ਵਿੱਚੋਂ ਗੰਦੀ ਹੋਈ ਹੈ। ਆਹ ਕਿੰਨੀ ਗੰਦੀ ਹੋਈ ਹੈ ਟੈਂਕੀ।
ਹੈਲੋ। ਹੈਲੋ, ਆਵਾਜ਼ ਗੂੰਜਦੀ ਆ।
ਸਾਫ਼ ਆਵਾਜ਼ ਗੂੰਜਦੀ ਵਿੱਚ।
ਹਾਂਜੀ।
ਅੱਛਾ।
ਹੈਲੋ।
ਚਲੋ ਮੈਡਮ ਜੀ, ਚੁੱਕੋ ਇੱਟਾਂ
ਮੇਰਾ ਤੇ ਜੀ ਨਹੀਂ ਕਰਨ ਡਿਆ ਅੱਜ ਕੰਮ ਕਰਨ ਨੂੰ।
ਤੇ ਇੱਥੋਂ ਮਾੜੀ ਸਾਈਡ ਤੇ ਕਰ ਦਿਓ।
ਵਿੱਚ ਡੱਡੂ ਡੁੱਡੂ ਜਿਹੇ ਤੁਰੇ।
ਕਿੰਨਾ ਕੁਝ ਥੱਲੇ ਜੰਮਿਆ ਪਿਆ।
ਆਹ ਕੀੜੀਆਂ
ਤਾਂ ਹੀ ਗਿੱਲਾ ਜਿਹਾ ਰਹਿੰਦਾ ਸੀਗਾ ਨਾ ਥੱਲੇ, ਉਸ ਪਾਣੀ ਜਿਹਾ ਸਿੰਮਦਾ ਲੈਂਟਰ ਦੇ।
ਆਹ ਚੀਜ਼ਾਂ ਸ਼ੇਕ ਕਰਦੀਆਂ ਗਡੋਏ।
ਚੰਗੇ ਚੰਗੇ ਜਿਹੜੇ ਘਰ ਆ ਉਹ ਚੋਣੇ ਸ਼ੁਰੂ ਹੋ ਗਏ ਆ ਤੇ ਸਾਡਾ ਤੇ ਫਿਰ ਆਹ ਵੇਖੋ ਨਿੱਕੀਆਂ ਨਿੱਕੀਆਂ ਡੱਡੀਆਂ ਜਿਹੜੀਆਂ ਨਾ, ਆਹ ਵੇਖੋ, ਉਹ ਗਈ।
ਠੰਡੇ ਥਾਂ ਤੇ ਬੈਠੀਆਂ ਰਹਿੰਦੀਆਂ।
ਇਹ ਠੰਡਾ ਥਾਂ ਦੇਖ ਕੇ ਨਾ ਨੀਚੇ ਬੈਠੇ ਰਹਿੰਦੀਆਂ ਇੱਥੇ ਟੈਂਕੀ ਦੇ ਥੱਲੇ, ਨੀਚੇ ਠੰਡਕ ਹੁੰਦੀ ਹੈ ਨਾ, ਪਾਣੀ ਸਿੰਮਦਾ ਸੁੰਮਦਾ ਰਹਿੰਦਾ ਹੈ ਤੇ ਉਹਦਾ ਕਰਕੇ ਥੱਲੇ ਬੈਠੀਆਂ ਰਹਿੰਦੀਆਂ। ਚਲੋ ਚੱਕੋ ਬਈ ਮੁੰਡਿਓ, ਕਰਤੀਆਂ। ਹੁਣ ਝਾੜੂ ਜਿਹਾ ਕੋਈ ਗੋਲੇ ਲਿਆ ਗਿਆ ਛੋਟਾ ਜਿਹਾ, ਉਹਨੂੰ ਮਾੜਾ ਜਿਹਾ ਖੁਰਚ ਦੋ ਥੱਲੇ ਗਾਰ ਜਿਹੀ ਜਿਹੜੀ।
ਪਾਣੀ ਦੀ ਬਾਲਟੀ ਵੀ ਇੱਕ ਲਈ ਆਇਓ।
ਨੀਲਾਬ ਚੱਲਿਆ ਵਾ ਪਾਣੀ ਦੀ ਬਾਲਟੀ ਲੈਣ, ਚੱਲ ਜਲਦੀ ਜਾ, ਭੱਜ ਗਿਆ ਛੇਤੀ।
ਬੋਲੀ ਜਾਓ।
ਆ ਮੈਂ ਹੁਣ ਸਾਰੀ ਗਾਰਾ ਇਹਦੇ ਨਾਲ ਫੱਟੀ ਨਾਲ ਚੱਕ ਦੇਣਾ, ਸਾਈਡ ਤੇ ਕਰਨਾ ਇਹਨੂੰ। ਆਹ ਕਿੰਨਾ ਜੰਮਿਆ ਪਿਆ ਥੱਲੇ,
ਵੱਡੀ ਬੋਕਰ ਲਾਇਆ, ਛੋਟੀ ਨਹੀਂ ਹੈਗੀ।
ਸਾਰੀ ਮਿੱਟੀ ਜੰਮ ਜੰਮ ਕੇ ਨਾ ਥੱਲੇ ਜਮ੍ਹਾਂ ਹੋ ਜਾਂਦੀ ਇੱਥੇ।
ਸਟੋਰ 'ਚ।
ਆਹ ਦੇਖੋ,
ਉਹ ਤਾਸ਼ੇ ਹੁਣੀ ਆ ਗਏ ਆ।
ਇਸ ਤਰ੍ਹਾਂ ਆ ਜਾਈਦਾ ਹੁੰਦਾ ਬੜੀ ਫੇਰ।
ਲੈ ਇੱਥੇ ਪਾ।
ਥੋੜੀ ਕੁ ਦੇਰ ਤੱਕ ਨਾ ਆਪਾਂ ਇੱਥੇ ਬੁਰਜੀ ਬਣਾ ਕੇ, ਸਲੈਬ ਬਣਾ ਕੇ ਨਾ ਟੈਂਕੀ ਫਿਰ ਉੱਪਰ ਚੱਕ ਦਾਂਗੇ, ਫਿਰ ਨਹੀਂ ਏਦਾਂ ਹੋਊਗਾ।
ਮੈਡਮ ਜੀ ਕਹਿਣ ਡਿਆ ਵੀ ਇੱਥੇ ਬੁਰਜੀ ਖੜੀ ਕਰ ਦੇਣੀ ਤੇ ਬੁਰਜੀ ਦੇ ਉੱਪਰ ਟੈਂਕੀ ਰੱਖਾਂਗੇ, ਫਿਰ ਉਹ ਵੀ ਤੁਹਾਨੂੰ ਵਿਖਾਵਾਂਗੇ, ਵਲੌਗ ਉਹ ਵੀ ਪਾਵਾਂਗੇ।
ਟੈਂਕੀ ਦਾ ਪਲੇਟਫਾਰਮ ਬਣਾ ਦੇਣਾ ਉੱਤੇ।
ਹਾਂ, ਟੈਂਕੀ ਦਾ ਪਲੇਟਫਾਰਮ ਇੱਥੇ ਬਣਾ ਦਾਂਗੇ।
ਸਾਰੇ।
ਵੈਸੇ ਮੈਂ
ਵੈਸੇ ਤੇ ਆਹ ਸਰਫੇਸ ਨਾ ਸਾਫ਼ ਹੀ ਆ, ਪਤਾ ਨਹੀਂ ਸਿਮਣ ਕਿਸ ਤਰ੍ਹਾਂ ਡਿਆ।
ਜਾਂ ਕੋਈ ਸ਼ੇਕ ਸ਼ੂਕ ਹੋਣਾ ਲੈਂਟਰ 'ਚ ਥੋੜਾ ਬਹੁਤਾ।
ਲਗਾਤਾਰ ਸਿੱਲ ਰਹਿਣ ਕਰਕੇ ਵੀ ਇੱਥੇ ਪ੍ਰੋਬਲਮ ਹੋ ਜਾਂਦੀ ਆ, ਭਾਵੇਂ ਕੋਈ ਸਹੀ ਹੈ ਨਾ ਸਾਰਾ ਕੁਝ ਲੱਗ ਰਿਹਾ, ਸਿੱਲ ਲਗਾਤਾਰ ਰਹੀ ਹੈ, ਪਾਣੀ ਇੱਥੇ ਖੜਾ ਰਿਹਾ, ਤਾਂ ਕਰਕੇ ਉਹ ਲਗਾਤਾਰ ਰਹਿਣ ਦਾ ਹੋ ਗਿਆ।
ਹਾਂ, ਜਿੱਦਾਂ ਬੂੰਦਾਂ ਜਿਹੀਆਂ ਨਹੀਂ ਬਣ ਜਾਂਦੀਆਂ ਭਾਫ ਨਾਲ, ਉਸ ਤਰ੍ਹਾਂ ਬਣੀਆਂ ਲੈਂਟਰ ਥੱਲੇ।
ਤੁਸੀਂ ਵੀ ਆਪਣੀਆਂ ਟੈਂਕੀਆਂ ਚੱਕ ਕੇ ਚੈੱਕ ਕਰਦੇ ਰਿਹਾ ਕਰੋ ਵੀ ਕਿਤੇ ਖਰਾਬ ਤਾਂ ਨਹੀਂ ਥੱਲੇ ਲੈਂਟਰ ਹੋਣ ਡਿਆ।
ਆਹੋ, ਵਾਰਨਿੰਗ ਹੈ, ਵਾਰਨਿੰਗ।
ਸਾਡਾ ਤੇ ਹੋਣ ਹੀ ਡਿਆ ਵਾ। ਇਹ ਵੀ ਤੁਹਾਡੇ ਲਈ ਇੱਕ ਅਸੀਂ ਕੰਮ ਦੇ ਲਈ ਵੀਡੀਓ ਬਣਾਈ ਆ ਕਿ ਨਾਲ ਟੈਂਕੀਆਂ ਟੁੰਕੀਆਂ ਸਾਫ਼ ਕਰਦੇ ਰਹੋ ਆਪਣੀਆਂ। ਟੈਂਕੀ ਸਾਫ਼ ਕਰਕੇ ਫਿਰ ਪਾਣੀ ਵੀ ਸਾਫ਼ ਮਿਲਦਾ ਸਾਨੂੰ। ਆਹ ਦੇਖੋ ਕਿੰਨਾ ਕੁਝ ਵਿੱਚ ਜੰਮਿਆ, ਬਹੁਤ ਕੁਝ ਵਿੱਚ ਜੰਮਿਆ ਹੋਇਆ, ਗੰਦੀ ਹੋਈ ਟੈਂਕੀ। ਆਹ ਦੇਖੋ ਘਰ ਦੇ ਨਾ ਇਹ ਵਾਲੇ ਛੱਤ ਦੇ ਆਹ ਵਾਲੇ ਪਾਰਟ 'ਤੇ ਨਾ ਪਾਣੀ ਖੜ੍ਹ ਜਾਂਦਾ ਥੋੜ੍ਹਾ ਕੁ ਇੱਥੇ ਕੁ ਇਹ ਵਾਲੀ ਜਗ੍ਹਾ 'ਤੇ। ਮਿਸਤਰੀਆਂ ਨੇ ਥੋੜ੍ਹਾ ਡਾਊਨ ਰੱਖ ਦਿੱਤਾ, ਮੈਨੂੰ ਲੱਗਦਾ ਇੱਥੋਂ ਥੱਲੇ ਬੀਮ ਵੀ ਪਿਆ ਹੋਇਆ ਵਾ, ਉੱਥੇ ਵੀ ਥੋੜ੍ਹਾ ਖੜ੍ਹ ਜਾਂਦਾ। ਮਤਲਬ ਹਰ ਇੱਕ ਜਗ੍ਹਾ ਇਸ ਤਰ੍ਹਾਂ ਹੋ ਹੀ ਜਾਂਦਾ ਸਾਰੇ ਇੱਕ ਨਾਲ, ਜ਼ਰੂਰੀ ਨਹੀਂ ਕਿ ਸਾਡੇ ਨਾਲ ਹੋਇਆ। ਕਈ ਵਾਰੀ ਮਿਸਤਰੀ ਤੁਹਾਨੂੰ ਇਹੋ ਜਿਹੇ ਟੱਕਰ ਜਾਂਦੇ ਆ ਕਿ ਵੀ ਉਹ ਆਪਣਾ ਕੰਮ ਸਹੀ ਨਹੀਂ ਕਰਦੇ। ਚਲੋ ਜੀ,
ਇਹ ਕੁੱਚਾ ਨਹੀਂ ਭਰਾਵਾ।
ਇਹਨੂੰ ਕਿਹਾ ਸੀਗਾ ਕਿ ਸਕਰਬਰ ਲੈ ਗਿਆ ਤੇ ਇਹ ਉਹ ਨਹਾਉਣ ਵਾਲਾ ਲੈ ਕੇ ਆ ਗਿਆ।
ਨਾਲ ਵਾਲਾ ਚੱਕ ਲਿਆ।
ਇਹਨੂੰ ਹੁਣ ਵਾਪਸ ਘੱਲਿਆ ਵੀ ਜਾ ਲੈ ਗਿਆ ਦੂਜਾ।
ਮੈਡਮ ਜੀ ਇੱਟਾਂ ਲੱਗੀਆਂ ਸਾਫ਼ ਕਰਨ, ਜਿਨ੍ਹਾਂ ਨੂੰ ਉੱਪਰ ਪਣਾ ਵਗੈਰਾ ਜੰਮਿਆ ਸੀਗਾ ਤੇ ਸਾਰੀਆਂ ਇੱਟਾਂ ਦੇ ਲਗਭਗ ਜੰਮਿਆ ਹੋਇਆ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਸਾਫ਼ ਕਰਕੇ ਫਿਰ ਆਪਾਂ ਇਹਨਾਂ ਨੂੰ ਇਸਤੇਮਾਲ ਕਰ ਲਾਂਗੇ। ਹਾਂ, ਜੰਮਿਆ ਹੋਇਆ ਸਾਰਾ। ਆਹ ਵੀ ਬਾਕੀਆਂ ਤੇ ਵੀ ਕਾਈ ਜੀ ਜੰਮੀ ਹੋਈ ਹੈ।
ਕਿੰਨੀ ਕਾਈ ਜੰਮੀ ਹੋਈ।
ਆ ਉਤਾਰ ਦੇ।
ਕੀੜੀਆਂ ਵਿੱਚ।
ਆਹੋ।
ਠੰਡੀ ਜਗ੍ਹਾ ਤੇ ਰਹਿੰਦੀਆਂ।
ਤੈਨੂੰ ਜਾਣਾ ਪੈਣਾ ਵਿੱਚ ਲਾਲਾ।
ਹਾਂ, ਆ ਗਿਆ ਲੈ ਕੇ।
ਲਾਭ ਨੂੰ ਜਾਣਾ ਪੈਣਾ ਵਿੱਚ।
ਚੱਲ।
ਵਿੱਚ ਜਾਣਾ ਪੈਣਾ ਯਾਰ।
ਚੱਲ ਜਾਓ ਵਿੱਚ।
ਅੱਜ ਕੱਲ ਇਹੋ ਕੰਮ ਕਰਨੇ ਹੁੰਦੇ।
ਚੱਲ ਵਿੱਚ ਜਾ ਕੇ ਨਾਲੇ ਕੈਮਰਾ ਲੈ ਜੀ ਵਿੱਚ।
ਕੈਮਰਾ।
ਉੱਥੋਂ ਸ਼ੂਟ ਕਰੀ ਨਾ।
ਉੱਥੇ ਸ਼ੂਟ ਕਰੀ।
ਚਲੋ ਆਇਓ ਵਿੱਚ ਜਾਣ ਨੂੰ ਤਿਆਰ ਹੋ।
ਆ ਲੈ ਜਾ ਮੇਰੇ ਕੋਲ ਕੈਮਰਾ।
ਸਿੱਧੀ ਰੱਖ ਦੇ।
ਕਿ ਆ ਜਾ ਰਿਹਾ ਜੀ ਮੁੰਡਾ ਅੰਦਰ ਵੜਨੇ ਤੇ ਆ ਦੇਖੋ ਵੜ ਗਿਆ ਜੀ ਅੰਦਰ। ਚੱਲ ਵੀ ਕਿੱਦਾਂ?
ਅੰਦਰ ਤੇ ਪੂਰੀ ਆਵਾਜ਼ ਗੂੰਜ ਜਾਂਦੀ ਆ।
ਚੱਲ ਚੱਲ ਕਰਦੇ ਸਾਫ਼ ਹੁਣ।
ਲਿਆਓ ਕੈਮਰਾ। ਹੁਣ ਮੈਂ ਵੀ ਸਾਫ਼ ਕਰੂੰਗਾ ਟੈਂਕੀ। ਟੈਂਕੀ ਦੇ ਅੰਦਰ ਤੇ ਮੈਂ ਵੜ ਗਿਆ। ਉਹ ਲਿਆ ਫੜਾ ਯਾਰ।
ਉਹ ਇੱਥੇ ਹੀ ਆ।
ਕਿੱਥੇ? ਅੱਛਾ, ਪਿੱਛੇ ਸੁੱਟਤਾ ਇਹਨੇ। ਪਿੱਛੇ ਸੁੱਟ ਦਿੰਦਾ। ਆਹ ਵੇਖੋ ਗਾਇਸ, ਆ ਗਿਆ ਮੇਰੇ ਕੋਲ ਸਕਰਬਰ। ਆਹ ਵੇਖੋ, ਆ ਦਿਖਣ ਡਿਆ ਨਾ, ਇਹਨੂੰ ਨਾ ਹੁਣ ਸਾਫ਼ ਕਰਨਾ ਪੈਣਾ ਆਪਾਂ ਨੂੰ। ਉਹ ਐ ਲੱਗਣ ਡਿਆ ਮੈਂ ਪਲਟ ਜਾਣਾ ਯਾਰ। ਧਿਆਨ ਰੱਖਿਓ ਕੋਠੇ ਤੋਂ ਨਾ ਥੱਲੇ ਡਿੱਗਾ ਹੋਵਾਂ ਮੈਂ ਕੱਲ। ਹੋਰ ਕੋਠੇ ਤੋਂ ਥੱਲੇ ਗਿਆ। ਤੇ ਗਾਇਸ ਹੁਣ ਨਾ ਆਹ ਵੇਖੋ, ਮੈਂ ਤੁਹਾਨੂੰ ਆ ਜਿਹੜੀ ਸਾਰੀ ਗੰਦਗੀ ਇਹ ਸਾਫ਼ ਕਰਨੀ ਪੈਣੀ ਆਪਾਂ ਨੂੰ, ਤੇ ਸਾਫ਼ ਕਰਦਾ ਛੇਤੀ ਛੇਤੀ ਮੈਂ।
ਇੱਥੋਂ ਪਾਣੀ ਕੱਢ ਦਿੰਦੇ ਆ ਥੋੜਾ ਫਿਰ।
ਸੁਰਖਾਬ ਮੈਨੂੰ ਫੜਾਉਣ ਡਿਆ ਆ ਕਿੱਟਾਂ ਤੇ ਮੈਂ ਸਾਫ਼ ਕਰਦੀ ਪਈ ਹਾਂ। ਆਹ ਵੇਖੋ ਕਿੰਨੀ ਕਾਈ ਜੀ ਜੰਮੀ ਗ੍ਰੀਨ।
ਇਹ ਤੇ ਐ ਲੱਗਣ ਦਿਆ ਇਸ ਤਰ੍ਹਾਂ ਮੇਲੇ 'ਚ ਉਹ ਨਹੀਂ ਲੈਂਦੇ ਹੁੰਦੇ, ਝੂਟੇ ਲੈਂਦੇ ਹੁੰਦੇ, ਉਸ ਤਰ੍ਹਾਂ ਲੱਗਣ ਦਿਆ। ਮੈਂ ਕਹਿੰਦਾ ਅੱਜ ਮੇਲੇ ਦੀ ਲੋੜ ਹੀ ਨਹੀਂ, ਆਪਾਂ ਘਰੇ ਮੇਲਾ ਲਾਤਾ ਟੈਂਕੀ 'ਚ ਹੀ। ਤੇ ਇਹ ਵੀ ਇਸ ਤਰ੍ਹਾਂ ਘਰੇ ਲਾਇਆ ਕਰੋ ਮੇਲਾ। ਆਈ ਵਿਖਾਤਾ ਕਿਸ ਤਰ੍ਹਾਂ ਮੇਲਾ ਲਾਈਦਾ, ਇਸ ਤਰ੍ਹਾਂ ਝੂਟੇ ਲਈ ਜਾਓ ਆ ਜਾਓ, ਬਹੁਤ ਮਜ਼ਾ ਆਉਂਦਿਆ। ਬਸ ਹੁਣ ਜ਼ਰੂਰੀ ਹੈ, ਨਹੀਂ ਤੇ ਆਕਸੀਜਨ ਨਾ ਮਿਲੂਗੀ ਤੇ ਫਿਰ ਇਸ ਤਰ੍ਹਾਂ ਆਪਣਾ ਕੰਮ ਬਣ ਗਿਆ। ਅੰਦਰ ਮਾਸਾ ਵੀ ਆਕਸੀਜਨ ਨਹੀਂ ਹੈਗੀ, ਮੈਂ ਸਰਵਾਈਵ ਕਰਨ ਡਿਆ ਅੰਦਰ ਬਹੁਤ ਹੀ ਖਤਰਨਾਕ ਤਰੀਕੇ ਨਾਲ।
ਮੈਡਮ ਜੀ ਕੰਮ ਕਰੀ ਜਾਣ ਡਏ ਆ। ਕਿਉਂ ਮੈਡਮ, ਕੀ ਗੱਲ ਹੋ ਸਕਦੀ, ਕਿਉਂ, ਕੀ ਕਾਰਨ ਹੋ ਸਕਦਾ? ਇੱਟਾਂ ਤੇ ਹਾਲਾਂਕਿ ਆਪਾਂ ਰੱਖੀਆਂ ਵਾ ਟੈਂਕੀ ਦੇ ਨੀਚੇ, ਪਰ ਫਿਰ ਵੀ ਕਿਉਂ ਇਹ ਪਾਣੀ ਗਿਆ ਥੱਲੇ?
ਆਹੋ, ਵੈਸੇ ਮੈਨੂੰ ਲੈਂਟਰ ਤੇ ਆਇਆ ਇੱਕਦਮ ਸਾਫ਼ ਲੱਗਣ ਡਿਆ ਵਾ, ਵਿੱਚ ਕੋਈ ਛੇਕ ਵੀ ਨਹੀਂ ਹੈਗਾ। ਤੇ ਇੱਟਾਂ ਵੀ ਮੈਨੂੰ ਲੱਗਦਾ ਜ਼ਿਆਦਾ ਕਾਰਨ ਆ, ਇੱਟਾਂ ਨਾ ਪਾਣੀ ਨਾਲ ਗਿੱਲੀਆਂ ਰਹਿੰਦੀਆਂ।
ਰੁਕ ਜਾ, ਮੈਂ ਸਿੱਧਾ ਕਰ ਦਿੰਦਾ ਤੈਨੂੰ।
ਆ ਵੇਖੋ ਕਿੱਦਾਂ ਗਿੱਲੀਆਂ ਆ, ਆ ਤੈਂ ਆ ਵੇਖੋ ਪਾਣੀ
ਹਾਂ ਠੀਕ ਆ, ਹਾਂ ਗਿੱਲੀਆਂ
ਨਹੀਂ ਲੱਗਣੀ, ਸਿੱਧਾ
ਚੁੱਕਦਾ ਆ।
ਵਾ ਇੱਟਾਂ।
ਰਹਿ ਤੂੰ।
ਇਹਨਾਂ ਕਰਕੇ ਮੈਨੂੰ ਲੱਗਦਾ ਲੈਂਟਰ ਤੇ ਸਲਾਬ ਰਹਿੰਦੀ, ਤਾਂ ਕਰਕੇ ਹੋਇਆ।
ਨਾ ਨਾ, ਮੈਂ ਸਿੱਧਾ ਕਰਨਾ ਪਰੇ ਉਹ
ਹਾਂ
ਬੂੰਦਾਂ ਜਿਹੀਆਂ ਹੀ
ਉੱਥੇ ਲੱਗੀ ਜੇ ਲੱਗ ਜਾ।
ਸਹੀ ਗੱਲ,
ਹੋਈਆਂ, ਜਿਸ ਤਰ੍ਹਾਂ ਲੈਂਟਰ ਥੱਲੇ ਬੂੰਦਾਂ ਜਿਹੀਆਂ ਹੀ ਬਣੀਆਂ ਨਾ।
ਸਿੰਮੀਆਂ ਵਾ, ਬੂੰਦਾਂ ਸਿੰਮੀਆਂ, ਪਾਣੀ ਸਿੰਮਿਆ, ਪਾਣੀ ਸਿੰਮਿਆ, ਉੱਤੋਂ ਗਰਮੀ ਵੱਜਦੀ ਆ ਤੇ ਉਹ ਪਾਣੀ ਮੇਰੇ ਖਿਆਲ ਲੈਂਟਰ ਦੇ ਵਿੱਚ ਹੌਲੀ ਹੌਲੀ ਗਿਆ ਅੰਦਰ ਸਿਮ ਸਿਮ ਕੇ।
ਹਾਂਜੀ, ਜਿੱਦਾਂ ਭਾਫ ਬਣ ਜਾਂਦੀਆਂ ਇਸ ਤਰ੍ਹਾਂ। ਹਾਂਜੀ। ਹਾਂਜੀ, ਇੱਟਾਂ ਹੀ ਮੇਨ ਕਾਰਨ ਲੱਗਣ ਡਿਆ ਮੈਨੂੰ ਤਾਂ।
ਤੇ ਆਪਾਂ ਇੱਥੇ ਫਿਰ ਇੰਝ ਕਰਾਂਗੇ, ਇੱਕ ਸਲੈਬ ਜੀ ਬਣਾ ਦਿੰਦੇ ਹਾਂ, ਹੈ ਨਾ, ਭਾਵੇਂ ਥੱਲੇ ਸਲੈਬ ਬਣਾ ਦਈਏ।
ਹਾਂਜੀ, ਹਾਂ, ਬੁਰਜੀ ਬਣਾ ਕੇ ਉੱਪਰ ਸਲੈਬ ਬਣਾ ਦਾਂਗੇ। ਥੱਲੇ ਫੇਰ ਉਹੀ ਕੰਮ ਰਹਿਣਾ, ਬੁਰਜੀ ਬਣੂਗੀ ਤੇ ਫੇਰ ਹੀ ਆ। ਉੱਪਰ ਇਹਦੇ ਸਲੈਬ ਰੱਖੀ ਦੀ ਆ, ਫਿਰ ਤਾਂ ਚੁੱਕੀ ਰਹਿੰਦੀ ਨਾ।
ਅੱਛਾ ਅੱਛਾ, ਅੱਛਾ ਅੱਛਾ,
ਨੀਚੇ ਸਲੈਬ ਰੱਖਾਂਗੇ ਫੇਰ ਉਹ ਕੰਮ ਰਹਿਣਾ।
ਹਾਂ ਇਹ ਤਾਂ ਹੈ। ਚਲੋ ਵੇਖਦੇ ਹਾਂ ਅੱਗੇ ਜਾ ਕੇ ਕੀ ਬਣਦਾ, ਫਿਰ ਉਹ ਵੀ ਇਹਨਾਂ ਨੂੰ ਵਿਖਾ ਦਾਂਗੇ ਸਰੋਤਿਆਂ ਨੂੰ।
ਬੁਰਜੀ ਬਣਾ ਕੇ
ਚਲੋ ਖੜੀ ਕਰੋ ਟੈਂਕੀ ਮੁੰਡਿਓ।
ਚੱਲ ਓਏ ਕਰਿਓ। ਲੱਗੀ ਹੋਈ, ਲੱਗ ਗਈ, ਚੱਲ।
ਹੋ ਗਈ ਸਾਫ਼? ਓਏ ਹੋ ਗਈ ਸਾਫ਼?
ਹਾਂ, ਹੋ ਗਿਆ।
ਚੱਲ ਵਿਖਾ, ਬਾਹਰ ਨਿਕਲ ਕੇ ਵਿਖਾਈਏ ਕਿਹੋ ਜਿਹੀ ਕੀਤੀ ਸਾਫ਼। ਚੰਗੀ ਕੀਤੀ ਸਾਫ਼ ਕੇ?
ਹਾਲੇ ਤਾਂ ਪਾਣੀ ਡੋਲ ਕੇ ਪਤਾ ਲੱਗੂਗਾ। ਇਹਨੂੰ ਤੇ ਮੈਂ ਕਹਿਣ ਡਿਆ ਇੱਦਾਂ ਚੁੱਕ ਦੇਣਾ।
ਨਿਕਲਿਆ ਨਿਕਲੇ, ਸ਼ਾਬਾਸ਼ ਸ਼ਾਬਾਸ਼, ਨਿਕਲ ਆਇਆ ਸਾਫ਼।
ਕੋਈ ਸਾਫ਼ ਨਹੀਂ ਹੋਇਆ।
ਇਹ ਸਾਫ਼ ਨਹੀਂ, ਪਹਿਲਾਂ ਪਾਣੀ ਪਾਊਗਾ ਫੇਰ ਹੋਣੀ ਸਾਫ਼।
ਸਾਫ ਆ।
ਆ ਚਲਾ, ਆ ਮੋਟਰ ਛੱਡ ਦੋ।
ਉਹ ਜਿਹੜੀ ਬਾਕੀ ਹੈ ਨਾ, ਇਹ ਬਾਅਦ ਚੋਂ ਕਰਦੇ ਪਾਣੀ ਰੋੜਨ।
ਸੁਰਖਾਬ ਚੱਲਿਆ ਮੋਟਰ ਚਲਾਉਣ ਲਈ ਥੱਲਿਓਂ, ਫਿਰ ਇਹਦੇ ਇੱਧਰੋਂ ਦੀ ਪਾਣੀ ਆਊਗਾ।
ਟਾਈਗਰ ਤੇਰੇ ਸਾਹ ਸੁੱਕਣ ਦੇ ਹੋਣੇ ਥੱਲੇ, ਕਹਿੰਦਾ ਮੈਨੂੰ ਨਹੀਂ ਖੜਿਆ।
ਹਾਂ ਡੋਗੀ ਸਾਡਾ ਚੀਕਾਂ ਮਾਰਨ ਡਿਆ ਵੀ ਮੈਨੂੰ ਵੀ ਉੱਤੇ ਲੈ ਕੇ ਆਓ ਨਾਲ, ਤੇ ਉਹ ਇੱਧਰੋਂ ਦੀ ਪਾਣੀ ਆਉਣਾ, ਇਹ ਪਿੱਛੇ ਜਾ,
ਅੱਛਾ, ਹੁਣ ਨਹੀਂ,
ਬੜੀ ਤੇਜ਼ ਹੋਣਾ ਏ ਮਾਈ, ਤੁਹਾਨੂੰ ਰੋੜ ਕੇ ਲੈ।
ਇੱਧਰੋਂ ਆਉਣਾ ਜੀ ਪਾਣੀ, ਇੱਥੋਂ
ਪਾਣੀ ਕੀ ਮੈਂ ਕਿੰਨਾ ਹਾਰਡ ਹੋਣੇ ਆ, ਹਾਰਡ ਹੋਣੇ ਹਾਰਡ।
ਆਉਣ ਲੱਗਾ ਪਾਣੀ। ਰੈਡੀ, 1 2 3 4 5 6, ਪਤਾ ਨਹੀਂ ਕਦੋਂ ਆਉਣਾ, ਗਿਣੀ ਜਾਂਦੇ ਵੇਖੋ ਜਦੋਂ ਆ ਗਿਆ।
ਪਿੱਛੇ ਹੋ ਜਾ। ਹਾਂ ਹਾਂ,
ਇਹ ਕਾਊਂਟਿੰਗ 10,000 ਤੱਕ ਚੱਲੂਗੀ।
ਚਲਾ ਦੇ ਚਲਾ ਦੇ ਮਿੱਤਰਾ। ਸੁਰਖਾਬ ਇੱਧਰ ਗਿਆ, ਇੱਧਰ ਜਾਲੀ ਲੱਗੀ ਆਪਣੇ ਡਕਟ ਤੇ। ਹਾਂ
ਤਾਂ ਹੋ ਗਿਆ ਸਾਫ।
ਆਹ ਇੱਟਾਂ ਹੋ ਗਈਆਂ ਸਾਫ਼ ਸਾਰੀਆਂ। ਹੁਣ ਆਪਾਂ ਟੈਂਕੀ ਨੂੰ ਅੰਦਰੋਂ ਧੋ ਲਾਂਗੇ। ਇਹਨਾਂ ਨੇ ਕੂਚਾ ਜਿਹਾ ਫੇਰ ਦਿੱਤਾ ਵਾ ਬਿਲਕੁਲ, ਆ ਵੇਖੋ ਲਗਭਗ ਹੋ ਹੀ ਗਈ ਸਾਫ਼। ਮੁੰਡੇ ਨੇ ਕੰਮ ਵਧੀਆ ਕੀਤਾ ਆ, ਸ਼ਾਬਾਸ਼ ਮਿਲਣੀ ਚਾਹੀਦੀ ਇੱਕ ਚਪੇੜ ਦੀ, ਇੱਕ ਚਪੇੜ ਦੀ ਸ਼ਾਬਾਸ਼।
ਵਧੀਆ ਹੀ ਕਰੀ ਰਾਂ ਕੰਮ। ਨਹੀਂ ਯਾਰ, ਇਹ ਕੀ, ਇਹ ਗਲਤ ਹੋ ਰਿਹਾ।
ਨਹੀਂ ਨਹੀਂ,
ਲਓ ਟੁੱਟਣ ਸੁਰਖਾਬ ਟੱਪ ਵੀ ਲਈ ਆਈ।
ਆਉਣ ਲੱਗਾ,
ਔਰੰਜ ਟੱਪ ਲਿਆ।
ਆਉਣ ਲੱਗਾ, ਆਉਣ ਲੱਗਾ।
ਹਾਂ ਆ ਗਏ।
ਵਾਓ, ਠੰਡਾ ਠੰਡਾ ਪਾਣੀ।
यहाँ पर तो नहाना चाहिए, पहले इस्तेमाल करो फिर विश्वास करो।
ਚੱਲ ਆ ਲੈ ਕੇ ਚੱਲ ਟੈਂਕੀ।
ਮੂੰਹ ਮਾਂ ਧੋਨੇ
ਟੈਂਕੀ ਨੂੰ ਅੱਗੇ ਖੜ, ਇਹਦੇ 'ਚ ਪਾਣੀ ਪਾ ਕੇ ਡੋਲੋ।
ਮੂੰਹ ਧੋ ਮਾੜਾ ਜਿਹਾ।
ਨੀਚੋਂ ਬਾਲਟੀ ਚੱਕ ਲਾ, ਬਾਲਟੀ ਪਈ ਹੈ ਵਿੱਚ ਆੜਦੀ ਪਈ।
हाँ सफाई तो ਸਫਾਈ ਸਫਾਈ।
ਆ ਮੂੰਹ ਚ ਧੋਣਾ।
ਉੱਪਰੋਂ ਉੱਪਰੋਂ ਦੀ ਪਾ, ਟੇਢੀ ਕਰ ਲਾ ਮਾਸਾ।
ਥੋੜਾ ਟੇਢੀ ਕਰਨੀ ਆ,
ਥੋੜੀ ਪਿੱਛੇ ਕਰ।
ਥੋੜਾ ਪਿੱਛੇ ਕੀਤਾ।
ਹਾਂ, ਥੋੜੀ ਪਿੱਛੇ ਕਰ।
ਆ ਇਸ ਤਰ੍ਹਾਂ ਸੁਰਖਾਬ ਟੱਪ ਵੀ ਲੈ ਕੇ ਆ ਗਿਆ ਤੇ ਹੁਣ ਆਪਾਂ ਸਾਫ਼ ਕਰਾਂਗੇ ਟੈਂਕੀ ਨੂੰ ਪੂਰੀ ਤਰ੍ਹਾਂ। ਆਹ ਵੇਖੋ ਜੀ,
ਚੱਲ ਥੋੜਾ ਥੋੜਾ ਰੋੜ ਜਾ,
ਆਹ ਦੇਖੋ।
ਥੋੜਾ ਥੋੜਾ ਰੋੜ ਜਾ।
ਚੱਲ
ਸਭ ਭਰ ਲਈ ਇਹਦੇ ਨਾਲ।
ਟੱਪ ਰੱਖ ਦੇ ਥੱਲੇ,
ਕੱਪ ਰੱਖ ਨਾਲ ਮੈਂ ਮੂੰਹ ਧੋ ਲਿਆ, ਫਿਰ ਨਾਲ ਮੂੰਹ ਧੋ, ਮੂੰਹ ਧੋ ਲੈਂਦੇ ਥੋੜਾ ਥੋੜਾ।
ਪਾਣੀ ਵੇਸਟ ਵੀ ਨਹੀਂ ਕਰਨਾ।
ਹਾਂ, ਠੰਡਾ ਪਾਣੀ ਤੇ ਪਾਣੀ ਪੀਏ।
ਠੰਡਾ ਠੰਡਾ ਪਾਣੀ।
ਅੱਜ ਦੇ ਚਲੋ ਜੀ, ਕਰੋ ਕੰਮ।
ਲਓ ਜੀ, ਸੁਰਖਾਬ ਹੋਣੀ ਕਰਦੇ ਪਏ ਆ ਸਾਫ਼।
ਚਲੋ।
ਆਹ ਕਰਨਾ ਉਹ ਤੂੰ
ਫਿਰ ਤੋਂ ਸਿਰ ਤੋਂ ਹੀ ਦਾ
ਉਹ ਤੇ
ਵੇ ਯਾਰ ਨੂੰ
ਇਹ ਮਸਤੀ ਡੈ ਪੈਂਦੇ ਕਰਨ ਵਿੱਚ। ਹੋਈ ਸਾਫ਼।
ਉਹਦੀ ਗਈ ਆ।
ਆ ਬਾਹਰ ਵੀ ਪਾਣੀ ਮਾਰ ਦੋ ਕਾ।
ਆ ਨੀਚੇ ਬੰਨੇ ਵੀ ਖਾ ਪਾ ਮੈਡਮ ਮਾਰੀ ਹੈ ਉੱਥੇ।
ਕਿੱਥੇ ਉਹ ਪੁੱਛਿਆ ਜੇ ਖਾ ਇੱਥੇ ਰੱਖੀ, ਇੱਥੇ ਰੱਖੀ।
Thank you.
ਬਰਸ਼ ਮਾਰੋ।
ਹਾਂ, ਉਹਦੇ ਨਾਲ ਸਾਫ਼ ਹੋਣਾ। ਬਰਸ਼ ਕਿਹੜਾ?
ਉਹ ਰੰਬੀ ਜੀ ਫੜਾ ਗੋਲੂ, ਰੰਬੀ ਫੜਾ, ਰੰਬੀ ਨਾ ਹੋਣਾ
ਲੰਬੀ ਨਾਲ ਨਹੀਂ ਹੋਣਾ, ਬਰਸ਼ ਮਾਰੋ ਯਾਰ।
ਹਲੋ।
ਭੋਲੇ ਦੇ ਮਾਰ ਕੇ ਮਾੜੀ ਹੋ ਜਾਣਾ।
ਬਰਸ਼ ਦੀ ਫੜਾ ਲਾ, ਮੈਂ ਬਰਸ਼ ਮਾਰ।
ਖਾ ਲੈ।
ਲਓ ਜੀ, ਟੈਂਕੀ ਹੋ ਚੱਲੀ ਹੈ ਸਾਫ਼। ਲਾ ਲਓ ਚੰਗੀ ਤਰ੍ਹਾਂ। ਬਾਅਦ 'ਚ ਹਾਂ ਕੂਚੇ ਨਾ ਲੱਥਣਾ ਚੰਗੀ ਤਰ੍ਹਾਂ ਮਾਰ ਮਾਰ ਕੇ।
ਹਾਂ, ਮਾਰਦੀ ਆ ਇਹ।
ਆਦਾ ਬਣੀ।
ਆਦੇ।
ਪਾ ਪਾ, ਪਤਾ ਲੱਗੂਗਾ ਨਾਲੇ ਕਿੱਥੋਂ ਰਹਿ ਗਿਆ।
ਓਏ ਓਏ,
ਹੋ।
ਹੌਲੀ ਹੌਲੀ।
ਠੰਡਾ ਬੜਾ ਹੀ ਹੈ।
ਸਾਰੀ ਸਾਫ਼ ਕਰ ਦਿਓ ਚੰਗੀ ਤਰ੍ਹਾਂ।
ਇੱਥੋਂ ਨਹੀਂ ਹੋਈ।
ਨਹੀਂ ਜੰਮ ਗਿਆ ਯਾਰ, ਜ਼ਿਆਦਾ ਜੰਮ ਗਿਆ।
ਜ਼ੋਰ ਦੀ ਥੋੜੀ ਮਾਰੋ, ਦਬਾ ਕੇ। ਹਾਂ, ਦਬਾ।
ਹਾਂ,
ਹਾਂ, ਇਹਨੂੰ ਥੋੜਾ ਜ਼ਬਰਦਸਤੀ ਜ਼ੋਰ ਜ਼ੋਰ ਦੀ ਮਾਰਨਾ ਪੈਣਾ ਵਾ ਮੈਂ।
ਨਿੱਕਾ ਵੇਖੋ ਨਹਾਉਂਦਾ ਪਿਆ, ਮਜ਼ੇ ਕਰਨ ਡਿਆ, ਮਸਤੀਆਂ ਕਰਨ ਡਿਆ ਆ ਟੱਬ 'ਚ ਬਹਿ ਕੇ। ਤੇ ਆਹ ਵੇਖੋ ਮਸਤੀ, ਆਹ ਵੇਖੋ।
ਚਲ।
ਹੋ ਗਿਆ ਆ। ਇੰਨਾ ਕੀ ਹੋਣਾ ਵਾ, ਠੀਕ ਆ, ਓਕੇ ਆ।
ਪਾਣੀ ਪਾਓ
ਇਹ ਹੁਣ ਲੱਗੇ ਪਾਣੀ ਪਾਉਣ।
ਆ ਟੋਲੀ ਨੂੰ ਜੋ
ਉਹ ਨਿੱਕਿਆ
ਹੋਰ ਕੇ ਫੇਰ ਮਾਰ।
ਨਿੱਕਾ ਬਹੁਤ ਮਸਤੀ ਕਰਦਾ ਵਿੱਚ। ਬੇਟੇ ਨਾ ਉਦਾਂ ਦੋਵੇਂ ਹੀ ਮੇਰੇ ਬੀਬੇ ਬੱਚੇ ਆ, ਕੰਮ ਬਹੁਤ ਕਰਾਉਂਦੇ ਇਹ।
ਵਾਹ,
ਛੱਡੋ।
ਉਹ ਪਾਪਾ ਨਹੀਂ ਦਾ।
ਸਿਨੇਮੈਟਿਕ।
ਸਵਿਚ ਬੰਦ
ਗਿੱਲਾ ਹੀ ਧਿਆਨ ਨਾਲ ਕਰਕੇ ਆਈ,
ਮਿੱਤਰੋ, ਟੈਂਕੀ ਬੰਦ ਕਰਕੇ ਆਓ ਜਲਦੀ, ਮੋਟਰ ਬੰਦ ਕਰਕੇ ਆਓ।
ਇਹ ਕਰਾਈ ਜਿੱਥੋਂ ਆਪਾਂ ਬੋਰਡ ਤੇ ਲਾਉਂਦੇ ਨੇ ਨਾ, ਜਿੱਥੋਂ
ਗਿੱਲਾ ਹੋਇਆ ਹੀ ਧਿਆਨ ਨਾਲ।
ਚੱਲ ਚੱਲ, ਜਲਦੀ ਜਾ,
ਲਾਉਂਦੇ ਉਹ ਸਵਿਚ ਬੰਦ
ਨਹੀਂ, ਮੈਂ ਕਿਹਾ ਗਿੱਲਾ ਧਿਆਨ ਨਾਲ ਕਰੇ,
ਹੌਲੀ, ਧਿਆਨ ਨਾਲ ਤਾਰਾਂ ਤੂਰਾਂ ਖਿੱਚੀ।
ਕੱਲੇ ਸਵਿਚ ਹੀ ਬੰਦ ਕਰੀਦਾ।
ਗਿੱਲਾ ਹੋਇਆ ਨਾ ਕਰੰਟ ਨਾ। ਇਹ ਵੀ ਲੱਗ ਪਏ ਪਾਣੀ ਪੀਣ ਠੰਡਾ ਠੰਡਾ। ਮੈਂ ਤੇ ਆਪ ਮੂੰਹ ਧੋਤਾ, ਗਰਮੀ ਬਹੁਤ ਲੱਗਣ ਦੀ। ਮਜ਼ਾ ਆਉਂਦਾ ਕੰਮ ਕਰਕੇ ਜਦੋਂ ਮੂੰਹ ਧੋਈਏ ਨਾ ਤੇ ਐ ਠੰਡਾ ਪਾਣੀ ਲੱਗਦਾ ਵਾ।
ਹੋ ਗਈ ਬੰਦ?
ਗਲਤੀ ਸੁੱਚ ਬੰਦ ਕਰ ਆਇਆ।
ਸ਼ੌਕ ਹੀ ਆ ਨਾ ਫਿਰ ਤਾਂ ਕਰਕੇ।
ਲੀਲੀ ਬੱਚਾ ਆ, ਲੀਲੀ ਬੱਚਾ ਪਤਾ ਕਿਹਨੂੰ ਕਹਿੰਦੇ? ਛੋਟਾ ਜਿਹਾ ਪੌਦਾ ਨਹੀਂ ਹੁੰਦਾ, ਉਹਨੂੰ ਵੀ ਲੀਲੀ ਬੱਚਾ ਕਿਹਾ ਜਾਂਦਾ। ਤੇ ਇਹ ਵੀ ਛੋਟਾ ਬੱਚਾ ਆ ਹਲੇ ਤੇ ਤਾਂ ਲੀਲੀ ਬੱਚਾ ਕਹਿ ਦਈਦਾ।
ਹਾਂ, ਵਿੱਚ ਵੀ ਪਾਣੀ ਪਾ ਥੋੜਾ, ਵੀ ਸਾਫ਼ ਨਹੀਂ ਹੋਈ।
ਤੇ ਖਾਰਸ਼ ਜੀ ਹੁੰਦੀ, ਪਾਣੀ ਪਾਈ।
ਰਾਣੀ ਸਾਹਿਬਾ ਦੇ ਪੈਰ ਧਵਾ ਜਲਦੀ, ਮਹਾਰਾਣੀ ਜੀ ਦੇ।
ਹਾਂ, ਮੇਰੇ ਪੈਰਾਂ ਤੇ ਖਾਰਸ਼ ਹੁੰਦੀ, ਮੈਂ ਕਿਹਾ ਪਾਣੀ ਪਾ, ਮੱਛਰ ਬੜਾ ਕੱਟਣ ਡਿਆ।
ਮੱਛਰ ਤੇ ਹੈਗਾ।
ਇੱਥੇ ਢਾਬ ਦਾ ਕਰਕੇ, ਉਹ ਸਾਹਮਣੇ ਢਾਬ ਆ, ਮੱਛਰ ਬੜਾ ਹੁੰਦਾ ਸਾਡੇ ਇੱਥੇ।
ਰੱਖੀ ਆ ਆਪਾਂ ਇੱਟਾਂ, ਦੱਸੋ ਕਿੱਦਾਂ ਰੱਖਣੀਆਂ ਅੱਗੇ ਵੀ?
ਰੱਖੋ ਰੱਖੋ। ਹਾਂ, ਰਾਊਂਡ ਸ਼ੇਪ 'ਚ ਰੱਖਣੀ ਆ।
ਇੱਧਰ
ਥੋੜੀ ਪਲੇਸ ਚੇਂਜ ਕਰਦੀ ਮਾੜੀ ਜਿਹੀ ਆਪਾਂ ਇਹਦੀ।
ਹੁਣ ਫਿਰ
ਅੱਗੇ ਪਿੱਛੇ ਕਰਦੇ, ਉਧਰ ਨੂੰ ਕਰਦੇ, ਬਸ ਇੱਥੇ ਕੁ ਠੀਕ ਹੈ। ਹਾਂ
ਤੇ ਦੂਸਰੀ ਇੱਧਰ।
ਹਾਂ, ਉਹੀ ਮਰਸੀਡੀਜ਼ ਵਾਲਾ ਸਾਈਨ ਜਿਹਾ ਬਣਾ ਕੇ।
ਲਓ ਜੀ, ਇੱਟਾਂ ਆਪਾਂ ਰੱਖ ਦੇਣ ਲੱਗੇ ਹੁਣ ਤੇ ਬਾਅਦ 'ਚ ਇਹਦਾ ਕਈ ਵਾਰੀ ਬਾਅਦ 'ਚ ਨਾ ਇਹਨੂੰ ਚੰਗੀ ਪ੍ਰਬੰਧ ਕਰਾਂਗੇ ਆਪਾਂ, ਇਹਦਾ ਅੱਛੇ ਢੰਗ ਨਾਲ ਪ੍ਰਬੰਧ ਕਰਾਂਗੇ ਕਿ ਜਿਹੜਾ ਬਾਅਦ ਵਿੱਚ ਇਹ ਮਸਲਾ ਉੱਠੇ ਹੀ ਨਾ ਆਪਣਾ, ਇਹ ਪ੍ਰੋਬਲਮ ਆਵੇ ਹੀ ਨਾ।
ਉੱਚੀ ਬੋਲੋ।
ਹੁਣ ਫਿਲਹਾਲ ਆਪਾਂ ਟੈਂਕੀ ਸਾਫ਼ ਕਰਤੀ ਹੈ ਤੇ ਜਿਹੜੀ ਥੱਲੇ ਉਹ ਗਾਰ ਜਿਹੀ ਜੰਮੀ ਸੀਗੀ, ਉਹ ਵੀ ਆਪਾਂ ਸਾਫ਼ ਕਰ ਦਿੱਤੀ ਆ।
ਠੀਕ ਆ, ਇੰਨੀਆਂ ਬੜੀਆਂ ਕਿ ਆ ਵੀ ਰੱਖਣੀਆਂ?
ਇਹ ਵੀ ਰੱਖਣੀਆਂ ਪੈਣੀਆਂ।
ਇਹ ਕਿੱਥੇ ਇਦਾਂ ਸੈਂਟਰ 'ਚ ਜੋੜਦਾ?
ਸਪੋਰਟ ਚਾਹੀਦੀ ਨਾ ਨਾਲ ਥੱਲੇ। ਹੋ ਗਈ ਮਿੱਤਰੋ?
ਵੇਖਿਓ, ਠੀਕ ਆ?
ਓਕੇ, ਹੋ ਗਿਆ ਡਨ।
ਸਹੀ ਆ।
ਸੂਰਜ ਦਾ ਸਾਈਨ।
ਸੂਰਜ ਦਾ ਸ਼ਾਇਦ।
ਲਓ ਜੀ, ਮੈਡਮ ਜੀ ਨੇ ਰੱਖ ਦਿੱਤੀਆਂ ਇੱਟਾਂ, ਹੁਣ ਆਪਾਂ ਇਹਦੇ ਉੱਪਰ ਰੱਖਾਂਗੇ ਟੈਂਕੀ। ਲਿਆਓ ਵੀ ਮਿੱਤਰੋ, ਕਰਤੀ ਸਾਫ਼?
ਇੰਨੀ ਹੋਣੀ ਹੈ ਬਸ।
ਲਗਭਗ ਹੋਈ ਗਈ ਸਾਫ਼, ਕਾਫੀ ਹੱਦ ਤੱਕ ਹੋ ਗਈ ਹੈ। ਪਹਿਲਾਂ ਨਾਲੋਂ ਤੇ ਕਿਤੇ ਸਾਫ਼ ਹੋ ਗਈ। ਚਲੋ ਕਰੋ
ਪਾਣੀ ਰੋੜ ਲੋ।
ਟੈਂਕੀ। ਲਓ ਜੀ, ਆਪਾਂ ਟੈਂਕੀ ਰੱਖ ਦੇਣ ਲੱਗੇ ਹੁਣ। ਟੈਂਕੀ ਰੱਖ ਕੇ ਫਿਰ ਇਹਨਾਂ ਦੇ ਉੱਪਰ ਆ ਜਿਹੜੇ ਪਾਈਪ ਆ ਸਾਰੇ ਚੰਗੇ ਢੰਗ ਨਾਲ ਕੱਸ ਦੇਵਾਂਗੇ ਤਾਂ ਕਿ ਪਾਣੀ ਫਿਰ ਆਪਾਂ ਭਰਨੀ ਵੀ ਆ ਵਾਪਸ ਟੈਂਕੀ।
ਬਹੁਤ ਇੱਥੇ।
ਉਹ ਚੜਾ ਚੂੜੀ।
ਆ ਕੱਸੋ ਪਾਈਪ।
ਆ ਚੂੜੀ ਜੀ ਮਿਲਦੇ।
ਕੱਸੋ। ਆ ਟੁੱਟ ਜਾਣਾ, ਟੁੱਟ ਜਾਣਾ ਇਹਨੇ।
ਉਹ ਟੁੱਟ ਜਾਣਾ।
ਇਹਨੂੰ ਕਰਨਾ ਪੈਣਾ।
ਇਹਨੂੰ ਕੱਸੋ।
ਹਾਂ, ਆਹ ਇਹ ਚੁੱਕਣਾ ਨਹੀਂ, ਇਹਨੂੰ ਥੱਲੇ ਕਰਨਾ ਪੈਣਾ ਥੋੜਾ।
ਥੱਲੇ ਕਿਸ ਤਰ੍ਹਾਂ?
ਉਹਨੂੰ ਥੱਲੇ ਕਰਨਾ ਪੈਣਾ।
ਤੈਨੂੰ ਇਹਦੇ ਨਾਲ
ਹਾਂ, ਖਾਬ ਇੱਧਰ ਨੂੰ ਕਰੋ ਮਾਸਾ।
ਕਰ ਸਕਦਾ।
ਆ ਉੱਪਰ ਲੈਣਾ ਨਾ ਕੱਸ ਖਾ।
ਬਸ ਕੀ ਹੋ ਗਿਆ।
ਹਾਂ, ਕੱਸ ਦੋ।
ਕੱਸੇ ਇਦਾਂ ਜਾਣਾ।
ਆਹ ਵਾਲੇ ਵਿੱਚ ਵੜ ਕੇ ਕੱਸਣੇ ਪੈਣੇ।
ਵਾਹ, ਠੀਕ ਆ। ਸੁਰਖਾਬ ਆ ਵੀ ਕੱਸ ਦੋ।
ਹਲੋ ਢਿੱਲਾ।
ਆ ਵੀ ਪੁੱਤ ਕੱਸ ਦੋ।
ਆਪਾਂ ਹੁਣ ਕੱਸ ਦਿੱਤਾ ਵਾ ਪਾਈਪ ਨੂੰ ਅੰਦਰੋਂ ਦੀ।
ਹੁਣ ਆਪਾਂ ਫੇਰ ਟੈਂਕੀ ਭਰਦੇ ਆ ਨਾਲੇ।
ਹਾਂ, ਉਹ ਗਿਆ ਚਲਾਉਣ ਛੋਟਾ।
ਹਾਂਜੀ, ਆ ਵੀ ਕੱਸ।
ਇਹ ਵਿੱਚ ਵੜ ਕੇ ਕੱਸਣਾ ਪੈਣਾ ਮਿੱਤਰਾ। ਲਓ ਜੀ, ਪਾਣੀ ਆਪਾਂ ਚਲਾਤਾ ਵਾ ਟੈਂਕੀ ਸਾਫ਼ ਕਰਕੇ। ਪਾਣੀ ਦੇਖੋ ਜੀ ਭਰ ਰਿਹਾ ਵਾ, ਅੱਧੀ ਹੋ ਚੱਲੀ ਹੈ ਟੈਂਕੀ।
ਕਿੰਨੇ ਲੀਟਰ ਦੀ ਮੈਂ ਕਿਹਾ ਟੈਂਕੀ ਆਪਣੀ?
ਇਹ ਆ 750 ਲੀਟਰ ਦੀ।
750 ਲੀਟਰ।
ਹਾਂ।
ਵਾਧੂ ਹੈ।
ਹਾਂ, ਸੋ ਲਓ ਜੀ, ਇੱਥੇ ਖਤਮ ਕਰਨ ਲੱਗੇ ਹੁਣ ਆਪਾਂ ਅੱਜ ਦਾ ਵਲੌਗ। ਟੈਂਕੀ ਆਪਾਂ ਕਰ ਲਈ ਹੈ ਸਾਫ਼ ਤੇ ਕਰਦੇ ਹੁਣ ਇੱਥੇ ਵਲੌਗ ਖਤਮ। ਬਾਏ ਬਾਏ ਜੀ, ਸਤਿ ਸ੍ਰੀ ਅਕਾਲ। ਲਓ ਜੀ, ਟੈਂਕੀ ਭਰ ਚੁੱਕੀ ਹੈ ਹੁਣ। ਫਾਈਨਲੀ ਆਪਾਂ ਹੁਣ ਕਰਨ ਲੱਗੇ ਹਾਂ ਬੰਦ ਟੈਂਕੀ ਨੂੰ। ਮੋਟਰ ਕਰ ਦਾਂਗੇ ਬੰਦ। ਦੇਖੋ, ਸਾਫ਼ ਹੋ ਚੁੱਕੀ ਬਿਲਕੁਲ।